ਜਦੋਂ ਮਾੜਾ ਟਾਈਮ ਆਉਂਦਾ, ਕੋਈ ਕਿਸੇ ਦੇ ਲਾਗੇ ਨਹੀਂ ਲੱਗਦਾ। ਇਸ ਭੈਣ ਨੂੰ ਫਟੇ ਪਜਾਮੇ ਵਾਲੀ ਕਹਿ ਕੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਬਦਨਾਮ ਕੀਤਾ। ਤਾਂ ਅੱਜ ਇੱਕ ਨਵੀਂ ਵੀਡੀਓ ਹੋਰ ਸਾਹਮਣੇ ਆਈ ਹੈ ਤੇ ਆਓ ਸਾਰੇ ਦੇਖਦੇ ਹਾਂ ਉਸ ਵੀਡੀਓ ਨੂੰ।
ਅਗਰ ਇੱਕ ਗੁਰੂ ਘਰ ਦੇ ਕੀਰਤਨੀਆਂ ਨੂੰ ਅੱਜ ਸੋਸ਼ਲ ਮੀਡੀਆ ਤੇ ਸਾਹਮਣੇ ਆ ਕੇ ਆਪਣੀ ਕਿਰਪਾਨ ਲਾਉਣ ਤੇ ਮਜਬੂਰ ਹੋਣਾ ਪੈ ਰਿਹਾ ਹੈ, ਤਾਂ ਇਹ ਸਾਡੇ ਸਿੱਖ ਕੌਮ ਦੇ ਵਾਸਤੇ ਬੜੀ ਹੀ ਸ਼ਰਮਨਾਕ ਗੱਲ ਹੈ। ਤੁਸੀਂ ਸਾਰਿਆਂ ਨੇ ਮਲੇਸ਼ੀਆ ਸਮਾਗਮ ਦੇ ਵਿੱਚੋਂ ਫਟੇ ਪਜਾਮੇ ਵਾਲੀ ਰੀਲ ਤਾਂ ਵੇਖੀ ਹੋਵੇਗੀ। ਹੁਣ ਉਸੇ ਮਲੇਸ਼ੀਆ ਸਮਾਗਮ ਦੇ ਦੌਰਾਨ ਹੀ ਇੱਕ ਹੋਰ ਰੀਲ, ਇਹਨੂੰ ਵੇਖੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ।
ਅੱਜ ਦੀ ਡੇਟ ਵਿੱਚ ਤੁਸੀਂ ਕਿਸੇ ਵੀ ਰਾਗੀ ਨੂੰ ਪੁੱਛ ਲਵੋ ਕਿ ਤੁਸੀਂ ਆਪਣੇ ਬੱਚੇ ਨੂੰ ਰਾਗੀ ਬਣਾਓਗੇ, ਤਾਂ ਉਹ ਰਾਗੀ ਕਹੇਗਾ ਕਿ ਮੇਰੀ ਪੀੜ੍ਹੀ ਆਖਰੀ ਸੀ ਜਿਹੜੀ ਇਹ ਕੀਰਤਨ ਦੀ ਸੇਵਾ ਕਰ ਗਈ। ਮੈਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਜਿਹੜੇ ਮਾੜੇ ਦਿਨ ਮੈਂ ਵੇਖੇ ਨੇ, ਮੈਂ ਆਪਣੇ ਬੱਚਿਆਂ ਨੂੰ ਨਹੀਂ ਕਦੀ ਦੇਖਣ ਦਵਾਂਗਾ। ਸਾਧ ਸੰਗਤ ਜੀ, ਅੱਜ ਦੀ ਡੇਟ 'ਚ ਰਾਗੀਆਂ ਦੇ ਕੋਲ ਆਪਣੇ ਘਰ ਨਹੀਂ ਹਨ, ਉਹਨਾਂ ਦੇ ਕੋਲ ਆਪਣੀ ਪ੍ਰਾਪਰਟੀ ਨਹੀਂ ਹੈ। 7-8 ਹਜ਼ਾਰ ਤਨਖਾਹਾਂ ਦੇ ਨਾਲ ਕੋਈ ਰਾਗੀਆਂ ਦਾ ਘਰ ਨਹੀਂ ਚੱਲਦਾ। ਹਜੂਰੀ ਰਾਗੀ ਸਾਰੇ ਰੁੱਲ ਰਹੇ ਨੇ। ਜੇ ਸਾਰੇ ਸਕੂਲ ਵੀ ਮਿਲ ਕੇ ਇਹ ਜਿੰਮਾ ਲੈ ਲੈਣ ਕਿ ਅਸੀਂ ਰਾਗੀਆਂ ਦੇ ਬੱਚਿਆਂ ਨੂੰ, ਘੱਟੋ ਘੱਟ ਸਿਰਫ ਰਾਗੀਆਂ ਦੇ ਹੀ ਬੱਚਿਆਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦੇਵਾਂਗੇ, ਤਾਂ ਕੱਲ੍ਹ ਨੂੰ ਰਾਗੀ ਵੀ ਪੜ੍ਹੇ ਲਿਖੇ ਹੋਣਗੇ। ਸਾਧ ਸੰਗਤ ਜੀ, ਇਹ ਗੱਲ ਸਰਬਜੀਤ ਸਿੰਘ ਪਟਨਾ ਸਾਹਿਬ ਵਾਲਿਆਂ ਨੇ ਕਹੀ ਸੀ ਕਿ ਦੁਨੀਆ ਦਾ ਸੋਚਣਾ ਹੈ ਕਿ ਰਾਗੀ ਜਿਹੜੇ ਹੁੰਦੇ ਨੇ, ਜਿਹੜੇ ਪ੍ਰਚਾਰਕ ਹੁੰਦੇ ਨੇ, ਉਹ ਪੜ੍ਹੇ ਲਿਖੇ ਨਹੀਂ ਹੁੰਦੇ। ਜਿਨ੍ਹਾਂ ਨੂੰ ਕੁਛ ਨਹੀਂ ਆਉਂਦਾ, ਉਹ ਮੂੰਹ ਚੱਕ ਕੇ ਰਾਗੀ ਪ੍ਰਚਾਰਕ ਬਣ ਜਾਂਦੇ ਨੇ। ਪਰ ਸਾਧ ਸੰਗਤ ਜੀ, ਜਿੰਨੀ ਔਖੀ ਵਿੱਦਿਆ ਪ੍ਰਚਾਰਕਾਂ ਦੀ ਹੈ, ਉਨੀ ਔਖੀ ਵਿੱਦਿਆ ਕਿਸੇ PhD ਦੇ ਡਾਕਟਰ ਦੀ ਨਹੀਂ ਹੋਵੇਗੀ। ਸਾਡੀ ਪੂਰੀ ਜ਼ਿੰਦਗੀ ਨਿਕਲ ਜਾਵੇ, ਅਸੀਂ ਫਿਰ ਵੀ ਗੁਰੂ ਨਾਨਕ ਦੇ ਇਤਿਹਾਸ ਨੂੰ ਫਰੋਲ ਨਹੀਂ ਸਕਦੇ।
ਇਸ ਵੀਡੀਓ ਦੇ ਵਿੱਚ ਮੈਂ ਜੋ ਗੱਲ ਬੋਲੀ, ਉਹ ਗੱਲ ਅੱਜ ਮੈਨੂੰ ਸੱਚ ਹੁੰਦੀ ਹੋਈ ਵਿਖਾਈ ਦੇ ਰਹੀ ਹੈ। ਮਾਫ ਕਰਨਾ, ਜਿਹੜੇ ਗੁਰੂ ਘਰ ਦੇ ਸੇਵਾਦਾਰਾਂ ਨੇ, ਗੁਰੂ ਘਰ ਦੇ ਕੀਰਤਨੀਆਂ ਨੇ, ਹਜੂਰੀ ਰਾਗੀਆਂ ਨੇ ਦਿਨ ਰਾਤ ਇੱਕ ਕਰਕੇ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਸੁਖਾਸਨ ਤੱਕ ਗੁਰੂ ਘਰਾਂ ਦੀ ਸੇਵਾ ਕੀਤੀ, ਪਰ ਪ੍ਰਬੰਧਕ ਕਮੇਟੀਆਂ ਉਹਨਾਂ ਹੀ ਸੇਵਾਦਾਰਾਂ ਨੂੰ ਨਹੀਂ ਸਾਂਭ ਸਕੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹ ਭਾਈ ਸਾਹਿਬ ਨੇ ਐਸੀ ਕਿਹੜੀ ਵੱਡੀ ਮੰਗ ਕਰ ਲਈ ਸੀ ਜੋ ਪ੍ਰਬੰਧਕ ਕਮੇਟੀਆਂ ਤੋਂ ਉਹਨਾਂ ਨੂੰ ਦਿੱਤੀ ਨਹੀਂ ਗਈ? ਤੁਸੀਂ ਖੁਦ ਸੋਚੋ, ਜਿਨ੍ਹਾਂ ਦੀ ਤਨਖਾਹ ਉਹ ਦੱਸ ਰਹੇ ਨੇ 10,000 ਰੁਪਏ ਮਹੀਨਾ ਉਹਨਾਂ ਦੀ ਤਨਖਾਹ ਹੈ, ਉਸ ਦੇ ਵਿੱਚੋਂ ਉਹ ਕੀ ਕੁਝ ਕਰਨ? ਆਪਣੇ ਘਰ ਦਾ ਖਰਚਾ ਚਲਾਣ, ਆਪਣੇ ਬੱਚਿਆਂ ਦੇ ਸਕੂਲਾਂ ਦੀ ਫੀਸ ਭਰਨ, ਟਿਊਸ਼ਨ ਫੀਸ ਭਰਨ ਜਾਂ ਆਪਣੇ ਘਰ ਦੀ ਦੇਖ ਰੇਖ ਕਰਨ। 10,000 ਦੇ ਵਿੱਚ ਅੱਜ ਦੀ ਡੇਟ ਵਿੱਚ ਹੁੰਦਾ ਹੀ ਕੀ ਹੈ? ਮੈਨੂੰ ਤੇ ਹੈਰਾਨੀ ਹੋ ਰਹੀ ਹੈ ਅੱਜ। ਫਿਰ ਅਸੀਂ ਕਹਿੰਦੇ ਹਾਂ ਕਿ ਲੋਕ ਸਾਡੀ ਕੌਮ ਤੋਂ ਕਿਉਂ ਦੂਰ ਹੋ ਰਹੇ ਨੇ?
ਕਿਉਂਕਿ ਅਸਲ ਸੱਚਾਈ ਹੈ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਰਾਤ ਤੱਕ ਸਾਡੇ ਗੁਰੂ ਘਰਾਂ ਦੀ ਸੇਵਾ ਕੀਤੀ, ਅਸੀਂ ਉਹਨਾਂ ਨੂੰ ਹੀ ਨਹੀਂ ਸਾਂਭ ਸਕੇ। ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਰਹਿੰਦੇ ਹਾਂ, ਮਹਿਲਾਂ ਵਰਗੇ ਘਰ ਬਣਾਏ ਨੇ, ਏਸੀ ਤੋਂ ਬਿਨਾਂ ਇੱਕ ਮਿੰਟ ਵੀ ਰਿਹਾ ਨਹੀਂ ਜਾਂਦਾ। ਤੁਸੀਂ ਮੈਨੂੰ ਅੱਜ ਇੱਕ ਗੱਲ ਦੱਸੋ, ਕਿਹੜੇ ਗੁਰੂ ਘਰ ਦੇ ਹਜ਼ੂਰੀ ਰਾਗੀਆਂ ਦੀ, ਗ੍ਰੰਥੀ ਸਿੰਘਾਂ ਦੀ, ਸੇਵਾਦਾਰਾਂ ਦੀ ਹੈਲਥ ਇੰਸ਼ੋਰੈਂਸ ਹੈ? ਅੱਜ ਦੀ ਡੇਟ ਦੇ ਵਿੱਚ ਰਾਗੀਆਂ ਦੇ ਕੋਲ ਆਪਣੇ ਘਰ ਨਹੀਂ ਹਨ, ਆਪਣੀ ਪ੍ਰਾਪਰਟੀ ਨਹੀਂ ਹੈ। ਫਿਰ ਅਸੀਂ ਕਹਿੰਦੇ ਹਾਂ ਕਿ ਸਾਡੀ ਸਿੱਖ ਕੌਮ ਦੇ ਵਿੱਚ ਬੱਚੇ, ਅੱਗੇ ਆਉਣ ਵਾਲਾ ਯੂਥ ਗੁਰੂ ਘਰਾਂ ਦੇ ਨਾਲ ਨਹੀਂ ਜੁੜਦਾ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਹਾਲਾਤ ਵੇਖ ਕੇ ਅੱਗੇ ਆਉਣ ਵਾਲੇ ਜਿਹੜੇ ਵੀ ਚਾਹਣਗੇ ਕਿ ਅਸੀਂ ਗੁਰੂ ਘਰਾਂ ਦੀ ਸੇਵਾ ਕਰੀਏ, ਗ੍ਰੰਥੀ ਸਿੰਘ ਬਣੀਏ, ਗੁਰੂ ਘਰ ਦੇ ਹਜ਼ੂਰੀ ਰਾਗੀ ਬਣੀਏ, ਤੁਹਾਨੂੰ ਲੱਗਦਾ ਹੈ ਕਿ ਇਹ ਸਭ ਵੇਖ ਕੇ ਹੁਣ ਉਹ ਸਾਹਮਣੇ ਆਣਗੇ? ਮੀਡੀਆ ਵਾਲੇ ਜਿੰਨੇ ਵੀ ਬੈਠੇ ਨੇ, ਜਿਹੜੇ ਇਸ ਵੀਡੀਓ ਨੂੰ ਸੁਣ ਰਹੇ ਨੇ, ਹੁਣ ਤੁਸੀਂ ਉਹਨਾਂ ਤੇ ਵੀ ਨਾਮ ਲਗਾ ਦਿਓ ਕਿ ਇਹ ਤਾਂ ਜੀ ਆਰਐਸਐਸ ਦੇ ਏਜੰਟ ਨੇ, ਇਹ ਤਾਂ ਸਿੱਖਾਂ ਦੇ ਖਿਲਾਫ ਇਹਨਾਂ ਨੇ ਇਦਾਂ ਦੀ ਹਰਕਤ ਕੀਤੀ ਹੈ, ਸਿੱਖਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕਰ ਰਹੇ ਨੇ। ਕਿ ਜਦੋਂ ਉਹਨਾਂ ਨੇ ਦੱਸਿਆ ਰੋਂਦੇ ਹੋਏ ਵੀਡੀਓ 'ਚ ਕਿ ਮੇਰੀ 6 ਸਾਲ ਦੀ ਬੱਚੀ ਅੱਜ ਮੈਨੂੰ ਪੁੱਛ ਰਹੀ ਹੈ ਕਿ ਪਾਪਾ, ਅੱਜ ਤੁਸੀਂ ਗੁਰਦੁਆਰੇ ਦੇ ਵਿੱਚ ਕੀਰਤਨ ਕਰਨ ਕਿਉਂ ਨਹੀਂ ਗਏ, ਤਾਂ ਅੱਗੋਂ ਉਹਨਾਂ ਦੇ ਕੋਲ ਆਪਣੇ ਬੱਚੇ ਨੂੰ ਦੇਣ ਲਈ ਕੋਈ ਜਵਾਬ ਨਹੀਂ ਸੀ। ਜੇਕਰ ਮੇਰੀ ਇਹ ਵੀਡੀਓ ਉਹ ਭਾਈ ਸਾਹਿਬ ਤੱਕ ਪਹੁੰਚ ਰਹੀ ਹੈ, ਮੈਂ ਭਾਈ ਸਾਹਿਬ ਨੂੰ ਇਹੀ ਕਹਿਣਾ ਚਾਹਾਂਗੀ ਕਿ ਭਾਈ ਸਾਹਿਬ, ਤੁਸੀਂ ਫਿਕਰ ਨਾ ਕਰੋ, ਸਾਰੀਆਂ ਸੰਗਤਾਂ ਅੱਜ ਤੁਹਾਡੇ ਨਾਲ ਨੇ। ਮੈਨੂੰ ਇਹ ਵੀ ਪਤਾ ਹੈ ਕਿ ਕੋਈ ਵੀ ਰਾਗੀ ਸਿੰਘ, ਕੋਈ ਵੀ ਹਾਈ ਅਥਾਰਟੀ ਅੱਜ ਤੁਹਾਡੇ ਨਾਲ ਆ ਕੇ ਨਹੀਂ ਖੜੇਗੀ, ਪਰ ਅਸੀਂ ਸਾਰੀਆਂ ਸੰਗਤਾਂ ਤੁਹਾਡੇ ਨਾਲ ਹਾਂ। ਅੱਜ ਮੈਂ ਇਸ ਗੱਲ ਤੇ ਤਾਂ ਬੋਲਣ ਵਾਸਤੇ ਆਈ ਕਿਉਂਕਿ ਮੈਨੂੰ ਪਤਾ ਸੀ ਕਿ ਉਹਨਾਂ ਦੇ ਨਾਲ ਇਸ ਵੇਲੇ ਕੋਈ ਨਹੀਂ ਖੜਨ ਵਾਲਾ। ਜਿਸ ਚੀਜ਼ ਦੇ ਵਿੱਚੋਂ ਅੱਜ ਮੈਂ ਲੰਘ ਰਹੀ ਹਾਂ, ਮੈਂ ਨਹੀਂ ਚਾਹੁੰਦੀ ਕਿ ਭਾਈ ਸਾਹਿਬ ਨੂੰ ਵੀ ਉਸ ਚੀਜ਼ ਦਾ ਸ਼ਿਕਾਰ ਹੋਣਾ ਪਵੇ। ਮੇਰੀ ਮੀਡੀਆ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਇਹਨਾਂ ਦੇ ਮਗਰ ਨਾ ਪੈ ਜਿਓ।
ਦੇਖੋ ਜੀ, ਸੋਸ਼ਲ ਮੀਡੀਆ ਦਾ ਸੁੱਖ ਵੀ ਬੜਾ ਅਤੇ ਦੁੱਖ ਵੀ ਬੜਾ। ਇਹ ਜਦੋਂ ਬੰਦੇ ਨੂੰ ਚੜ੍ਹਾਈ ਚੜ੍ਹਾਉਂਦੀ ਹੈ ਨਾ, ਤੇ ਉਦੋਂ ਬਹੁਤ ਉੱਪਰ ਲੈ ਜਾਂਦੀ ਹੈ ਅਤੇ ਜਦੋਂ ਉਹਨੂੰ ਥੱਲੇ ਲਾਉਣਾ ਹੁੰਦਾ ਨਾ, ਤੇ ਇੱਕ ਮਿੰਟ ਸਕਿੰਟ ਲੱਗਦਾ ਹੈ ਥੱਲੇ ਲਾਉਣ ਲੱਗਿਆ। ਅਤੇ ਜੇਕਰ ਜਥੇਦਾਰਾਂ ਦੀ ਇਸੇ ਤਰੀਕੇ ਨਾਲ ਬੇਅਦਬੀ ਹੁੰਦੀ ਰਹੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਆਪਣੇ ਬੱਚਿਆਂ ਨੂੰ ਪ੍ਰਚਾਰਕ ਜਾਂ ਕਥਾਵਾਚਕ ਬਣਨ ਤੋਂ ਰੋਕਣਾ ਹੈ। ਇਸ ਵੀਡੀਓ ਰਾਹੀਂ ਤੁਹਾਨੂੰ ਕੀ ਸਮਝ ਆਈ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ। ਨਾਲੇ ਪੰਜਾਬੀ ਨੂੰ ਪੰਜਾਬੀ ਹੀ ਸਪੋਰਟ ਕਰਦਾ, ਇਸ ਕਰਕੇ ਸਾਰਿਆਂ ਨੂੰ ਸਪੋਰਟ ਕਰੋ। ਕਿਸੇ ਨੂੰ ਮਾੜਾ ਬੋਲਣ ਦੀ ਬਜਾਏ ਆਪਣੇ ਆਪ ਤੇ ਫੋਕਸ ਕਰੋ ਅਤੇ ਆਪਣੀ ਜ਼ਿੰਦਗੀ 'ਚ ਇੰਨੀ ਮਿਹਨਤ ਕਰੋ ਕਿ ਤੁਸੀਂ ਵੀ ਇੱਕ ਦੁਨੀਆ ਦਾ ਸਿਤਾਰਾ ਬਣ ਸਕੋ। ਤਾਂ ਬਾਕੀ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।